ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ, ਅੱਜ ਮੌਸਮ ਬਹੁਤ ਵਧੀਆ ਤੇ ਅੱਜ ਕੰਮ ਖਿੱਚਾਂਗੇ। ਅੱਜ ਪੰਜ ਬੰਦੇ ਦੂਏ ਨਿਊਆਂ ਪੱਟਣੇ ਵਾਲੇ ਤੇ ਤਿੰਨ ਬੰਦੇ ਜਿਹੜੇ ਨਾ ਥੋੜ੍ਹਾ ਜਿਹਾ ਪਹਿਲਾਂ ਤੋੜ ਭੰਨ ਥੋੜ੍ਹੀ ਰਹਿ ਗਈ ਸੀਗੀ। ਅੱਜ ਬਿੱਟੂ ਮਿਸਤਰੀ ਨੇ ਉਹ ਵੀ ਦੁਬਾਰਾ ਬੁਲਾ ਲਏ, ਜਿਹੜੇ ਆਪਣੇ ਪਹਿਲਾਂ ਘਰ ਤੋੜਦੇ ਸੀਗੇ। ਚੱਲ ਦਿਖਾਉਂਦੇ ਅੱਜ ਥੋੜ੍ਹਾ ਕੰਮ ਜ਼ਿਆਦਾ ਵੀ, ਘਪਲਾ ਘਪਲਾ ਹੀ ਹੋਊਗਾ ਵਲੌਗ 'ਚ, ਤੇ ਕਰਦੇ ਵੀਡੀਓ ਸ਼ੁਰੂ। ਚਲੋ ਬਈ ਚਲੋ। ਹੁਣ ਘਰ ਤੋੜਨੇ ਵਾਲੇ ਵੀ ਆ ਗਏ ਅੱਜ।
ਨਵੀਂ ਨੇਸ਼ਨ ਕਰਾ ਲਿਆਈ ਜਾ ਕੇ।
ਠੀਕ ਆ।
ਇੱਕ 4 ਇੰਚ, ਦੂਈ ਹੈਗੀ 9 ਇੰਚ।
ਆ ਥੱਪੜ ਮਾਰੂ, ਮੰਮਾ ਕੋਲ ਜਾਣਾ ਤੂੰ। ਆਇਆ। ਤੈਨੂੰ ਭੇਜਦਾ ਮੰਮਾ ਕੋਲ। ਅੱਜ ਤਾਂ ਇੱਥੇ ਖੜਦਾ ਸਾਰਾ ਦਿਨ ਇੱਥੇ। ਖੜ ਇੱਥੇ। ਜੇ ਹਿੱਲੀ ਇੱਥੇ ਤੇ ਦੇਖ ਲੈ, ਇੱਥੇ ਖੜਦਾ ਸਾਰਾ ਦਿਨ। ਕਿੱਥੇ ਜਾਣਾ ਦੱਸ ਦੇ। ਚਲ ਇੱਕ ਐਂ ਕਰ ਫਿਰ। ਚਲ ਐਂ ਕਰ, ਵਿੱਕੀ ਨੂੰ ਹਾਕ, ਵਿੱਕੀ ਹੋ ਜਾਂਦਾ, ਵਿੱਕੀ ਨੂੰ ਹਾਕ ਮਾਰ ਦੇ। ਜ਼ੋਰ ਕਰਕੇ ਮਾਰ ਵਿੱਕੀ, ਵਿੱਕੀ ਨੇ ਜਦੇ ਆ ਜਾਣਾ। ਮਾਰ ਦੇ ਹਾਕ। ਮਾਰ ਹਾਕ, ਮਾਰ ਹਾਕ। ਤੇ ਇੱਕ ਰਾਜੂ ਨੂੰ ਹਾਕ ਮਾਰ, ਚੱਲ ਰਾਜੂ ਕਹਿ ਦੇ ਇੱਕ ਵਾਰ। ਕਹਿ ਰਾਜੂ, ਮਾਰ ਹਾਕ। ਆਹ ਹਾਕ ਮਾਰ ਦੇ, ਜਦੇ ਛੱਡ ਦੇਣਾ ਤੈਨੂੰ। ਕਹਿ ਰਾਜੂ। ਚੱਲ ਛੱਡ, ਛੱਡ।
ਉਧਰ ਵੀ ਸਾਰੇ ਪਾਸੇ।
ਤੂੰ ਕਿੱਥੇ ਰਹਿਣਾ?
ਮੈਂ ਇੱਥੇ ਸਲੂਨ।
ਤੂੰ ਪੰਜਾਬੀ ਲੱਗਦਾ ਮੈਨੂੰ। ਭਈਆ, ਭਈਆ। आपका लड़का लो।
ਤਾਂ ਵਿੱਚ ਨੂੰ ਰਸਤੇ ਬਣਨ ਲੱਗ ਗਏ ਹੋਰ ਐਂ ਨੂੰ ਘੁੰਮ ਕੇ। ਇੱਧਰ ਦਿਲਚੰਦ।
हाँ जी, ठीक है।
ਠੀਕ ਹੈ।
हाँ जी।
ਆਹ ਨੀਆਂ ਦਾ ਠੀਕ ਹੈ। ਉਹ ਪਾਲੀ ਸਾਈਡ ਕਰ। ਹਾਂਜੀ, ਹਾਂਜੀ।
ਨਹੀਂ, ਮਿਣ ਕੇ ਆਪੇ ਲੱਗਿਆ ਰਿਹਾ।
ਆਹ ਉਹ ਪਾਲੀ ਆ ਇੱਕ ਵੱਢ ਹੁੰਦੀ 4 ਕੁ ਇੰਚ, ਬਾਕੀ ਸਾਰੀਆਂ ਹਾਂ, ਹਾਂ।
ਉਹ ਜਿਹੜੀ ਪਾਲੇ ਤੋਂ ਥੋੜੀ। ਉਹ ਚਲ ਵਿੱਚ ਹੋ ਜੂਗੀ ਸੈੱਟ, ਇੱਧਰਲੇ ਪਾਸੇ ਲਾ ਲੈ ਮਿੱਟੀ।
ਲੈਮੀਨੇਸ਼ਨ ਕਰਾ ਲਿਆ ਮੈਂ ਇੱਕ ਨੂੰ।
ਕਰਾ ਕੇ ਲੈ ਕੇ ਆ ਗਏ ਨੇ।
ਚਲ ਕੋਈ ਨਾ, ਇਹ ਤਾਂ ਕਰਾਏ ਹੋਏ ਮੈਂ। ਇੱਕ ਵਾਰ ਲੈਮੀਨੇਸ਼ਨ ਕਰਵਾ ਕੇ ਵੀ ਰੱਖ
ਹਾਂ, ਇੱਕ ਹੈ ਕਿ ਇੱਥੇ ਨਾ ਤਾਂ ਪਾਣੀ ਪੂਣੀ ਲੱਗੀ ਜਾਂਦਾ ਹੱਥ ਉੱਤੇ।
ਮੈਂ ਕਹਿੰਦਾ ਉਹਨੂੰ ਸੋਨੇ ਨੂੰ ਕਰਵਾ।
बस अभी में ना।
अभी मिलना।
उधर जाना है।
ਸਾਰਾ ਦਿਨ ਮਿਲਣਾ ਪੜੇਗਾ। ਛੋਟੂ ਇੱਟ ਚੱਕ ਲੈ ਕੇ ਇੱਧਰ ਆ ਤੂੰ।
इतना नहीं होता। नहीं तो यहाँ से पकड़ा दे हो। यहाँ से पकड़ा दो।
ਉੱਥੇ ਚੱਲ। ਸਿਰੇ ਚੱਲ, ਸਿਰੇ।
ਫੜਾ ਦੇ ਉਹਨੂੰ ਇੱਟਾਂ।
ਹੈਲੋ।
ਦਿਲਬਾ। ਥੱਲੇ ਮਾਰ, ਥੱਲੇ।
ਫੋਟੋ ਭੇਜਦਾ ਉਹਨੂੰ, ਲੈਮੀਨੇਸ਼ਨ ਕਰ ਦੇ ਇੱਕ ਨੂੰ ਯਾਰ। ਠੀਕ ਹੈ, ਉਹ ਜਿਹੜਾ ਆਪਾਂ ਨੇ ਨਕਸ਼ਾ
ਆ ਜਾ।
ਨਿਊਆਂ ਨੂੰ ਵੀ ਕੰਮ ਖਿੱਚਣ ਲੱਗਿਆ ਵਾ। ਉਹ ਉੱਧਰ ਤੋੜਨ ਵੀ ਲੱਗੇ ਵਾ, ਕੰਧ ਰਹਿੰਦੀ ਤੀ ਤੋੜਨੇ ਤੇ।
ਤੋੜ, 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 ਤੋੜ। ਅੱਛਾ, ਦੂਏ ਹੱਥ ਕਹਿੰਦਾ ਤੂੰ ਆਪਣਾ ਹੱਥ ਵੀ। ਓਕੇ।
ਹਾਂ, ਥੋੜੀ ਹੁਣ ਇੱਧਰ ਨੂੰ ਹੋਣੀ ਹੈ, ਉਰੇ ਐ ਹੋਣੀ ਹੈ ਇੱਧਰ ਨੂੰ, ਇੱਧਰ ਹੋ ਗਈ ਇਹ।
ਥੱਲੇ ਤਾਂ 2 ਬਾਈ 9 ਬਾਈ 9 ਦਾ ਕਿ 9 ਬਾਈ 9?
ਉਹਨਾਂ ਫਿਰ 9 ਬਾਈ 9 ਦਾ ਨਹੀਂ ਹੁੰਦਾ, 7 ਦਾ ਉਹ। ਆਲੇ ਦੁਆਲੇ ਬਜਰੀ ਭਰ ਕੇ ਫਿਰ ਉਹ ਪੂਰਾ ਹੋ ਜਾਂਦਾ।
ਹਾਂ ਵੀ ਤਾਂ ਪਿੱਲਰ ਦਿੱਤਾ ਬਾਈ ਜੀ ਨੇ।
ਪਿੱਲਰੇ ਘੱਟ ਹੁੰਦਾ।
ਹਾਂ, ਹਾਂ, ਹਾਂ।
ਪੜਦੇ, ਪੜਦੇ।
ਆ ਲੌਬੀ ਪੂਰੀ ਥੋੜੀ ਜਿਹੀ ਕਮਰੇ ਆ, ਉਹ ਬਰਾਬਰ ਸਮਝ ਇੱਕੋ ਜਿਹੇ ਹੁੰਦੇ ਆ। ਉਹ ਵੀ ਬੈਠਾ ਕੋਈ ਜਨਾਨੀ ਮੂਹਰੇ ਚਾਹੀਦੀ ਫਿਰ ਜਿੱਥੇ ਤੁਹਾਨੂੰ ਸਾਰਾ ਵਿਹੜਾ।
ਤੇ ਲੋ ਵੀ, ਅੱਜ ਕੰਮ ਖਿੱਚਿਆ ਹੋਇਆ ਪੂਰਾ। ਦਿਲਚੰਦ ਨੇ ਕੰਮ ਪੂਰਾ ਖੀਂਚਾ ਹੁਆ ਹੈ। ਹੈਂ ਦਿਲਚੰਦ? ਨਾਲ ਪਾਰਟਨਰ ਉਹਦਾ।
ਤੇ ਇੱਧਰੋਂ ਸਰੀਏ ਵਾਲੇ ਆਏ ਵੇ। ਸਰੀਆ ਆ ਜਾਣਾ ਅੱਜ। ਅੱਜ ਰੇਤਾ ਵੀ ਆ ਜਾਣਾ ਆਪਣਾ ਬਾਈ। ਸ਼ਾਮ ਨੂੰ ਸਰਵਿਸ ਨਾਲ ਜਾ ਕੇ ਲਿਆਵਾਂਗੇ ਰੇਤਾ ਤੇ ਸਰੀਆ। ਤਾਂ ਉਹ ਤਾਂ ਆਪਾਂ ਆਪਣੇ ਪੁਰਾਣੇ ਬੰਦੇ। ਹੁਣ ਤਾਂ ਵਿੱਚ ਨੂੰ ਰਸਤਾ ਹੀ ਬਣ ਗਏ ਬਾਈ।
ਠੀਕ ਹੈ, ਉਹ ਮੈਂ ਆਪਣੀ 40 45 ਦਾ ਮਹਿੰਗਾ ਹੈ ਟੋਟਾ, ਪਰ ਵੀ ਮੈਂ ਸਰਚ ਕੀਤੀ ਤੇ ਉਹ ਕਹਿੰਦੇ ਮਿਲਾਵਟ ਘੱਟ ਆਉਂਦੀ ਥੋੜੀ ਜਿਹੀ।
ਇਹ ਤਾਂ ਦੇਖੇ ਹੋਣਾ ਇਮਲੀ ਘੋਲ ਕੇ ਸਾਰਾ ਉੱਪਰ ਕਰਦੇ, ਸਲਾਬ ਨਹੀਂ ਆਉਂਦੀ ਇਮਲੀ।
ਉਹ ਤਾਂ ਉਹ ਤਾਂ
ਸਾਰਾ ਕੁ ਆਉਂਦਾ ਬਾਈ।
ਨਹੀਂ, ਇਹ ਤਾਂ ਕੀੜੇ ਨਾਲ ਆ, ਜਿਹੜਾ ਚੂਨਾ ਆ, ਇਹ ਕੀੜੇ ਨਾਲ ਹੁੰਦਾ ਵੀ ਇਹ ਜਿਹੜੀ ਆਪਾਂ ਸਿਉਂਕ ਲੱਗਦੀ ਆ।
ਯਾਰ, ਆਹ ਤਾਂ ਇੱਟ ਵਿੱਚੋਂ ਨਿਕਲਣੀ ਨਿਕਲਣਾ ਨੂਣ ਬਾਈ, ਜਿੰਨੀ ਮਰਜ਼ੀ ਇਮਲੀ ਚ ਭਿਓ ਦੇ, ਆਹ 9-9, 10-10 ਦਿਨ ਬੰਦਾ ਭਿਓ ਕੇ ਰੱਖੀ ਕਹਿੰਦਾ, ਹੌਲੀ ਫੇਰ ਨਿਕਲੀ ਆਈ ਜਾਏ।
ਇਹ ਨਿਕਲੀ ਜਾਂਦਾ ਜੀ ਇਹਨਾਂ ਦੇ।
ਹਾਂ, ਇਹ ਤਾਂ ਸ਼ੌਰਾ ਇਹਨਾਂ ਵਿੱਚ ਚਿੱਟਾ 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 ਨਿਕਲੀ ਜਾਣਾ ਇਹ ਤਾਂ। ਆਹ ਇੱਧਰ ਫੋਨ ਕਰਦਾ, ਕੰਧਾਂ ਸਾਫ਼ ਹੋ ਗਈਆਂ। ਆਹ ਇੱਧਰ ਏਦਾਂ ਚਿੱਟਾ ਚਿੱਟਾ ਹੋ ਗਿਆ, ਉਹ ਚਿੱਟਾ ਚਿੱਟਾ ਜਿਹੀ ਹੋਈ
ਦੇ ਬਾਅਦ ਚ ਵੀ ਨਿਕਲੀ ਜਾਂਦੀ।
ਉਹਦਾ ਖੋਰਾ ਆਉਂਦਾ ਹੈ।
ਹਾਂ, ਇਹ ਨਿਕਲ ਹੀ ਜਾਣਾ ਬਾਈ ਇਹ। ਵੈਸੇ ਹੁਣ ਆਉਣ ਵਾਲੇ ਸਮੇਂ 'ਚ ਇਹ ਕਹਿੰਦੇ ਗੌਰਮੈਂਟ ਕਰਤੀ ਵੀ ਇੱਟ ਬਣਨੀ ਬੰਦ ਹੋ ਜਾਣੀ ਇਹ।
ਬਜਰੀ ਵਾਲੀ ਹੋ
ਇਹਨਾਂ ਕੋਲ ਕਹਿ ਤਾ ਗੌਰਮੈਂਟ ਨੇ, ਬਜਰੀ ਵਾਲੇ ਕਹਿੰਦੇ ਸ਼ੁਰੂ ਕਰੋ।
ਆਰਡਰ ਆਹੀ ਦੇ ਰਹੇ ਆ, ਜਿਹੜਾ ਮੋਦੀ ਦਾ ਭੱਠਾ ਹੈ, ਬਜਰੀ ਵਾਲੀ ਇੱਟ ਬਣਾ ਰਿਹਾ, ਬਜਰੀ ਵਾਲੀ ਇੱਟ ਆਊਗੀ ਜ਼ਿਆਦਾ।
ਬਜਰੀ ਇਹਦੇ ਵਾਲੀ ਕਰਤੀ ਇਹਨਾਂ ਨੇ, ਗੌਰਮੈਂਟ ਨੇ ਕਹਿ ਤਾ ਵੀ ਇੱਟ ਬੰਦ ਕਰੋ, ਇਹ ਪੋਲਿਊਸ਼ਨ ਬਹੁਤ ਕਰਦੀ ਇਹ।
ਨਾਲੇ ਹੁਣ ਮਿੱਟੀ ਵੀ ਨਹੀਂ ਹੈ।
ਨੰਬਰ ਵੀ ਲਿਖ ਦਿਓ ਵੀਰੇ ਆਪਣਾ, ਮੈਂ ਪੈਨ ਦੇ।
ਇਹਨਾਂ ਦਾ ਵੀ ਕੰਮ ਨਿਬੜ ਗਿਆ, ਟਰਾਲੀ ਭਰਤੀ। ਹੋ ਗਿਆ ਪੱਟ ਤੇ। ਕਿੰਨਾ ਫੁੱਟ ਪੱਟੇ ਥੱਲੇ ਨੂੰ?
ਫਿਰ 1.75 ਫੁੱਟ।
1.75 ਫੁੱਟ। ਇਹ ਵੀ ਨਾਪੋ ਹੁਣ।
ਹਮਾਰੇ ਕੱਟੇ ਹੈ ਕਾ?
ਤਾਂ ਪਾਣੀ ਕੱਢਤਾ ਥੱਲੇ।
ਹਾਂ।
ਠੀਕ ਹੈ ਤੇਰਾ? ਤੇ ਕਿੱਧਰ ਵੱਟ ਹੁਣ? ਆਹ ਖੁੰਝੇ ਵੀ ਕੱਢ ਹੁਣ।
ਯਾ
ਹੋਰ ਵੀ ਨਿਕਲਦਾ ਥੱਲੇ।
ਬੜਾ ਪੱਥਰ ਤੇ ਨਹੀਂ।
ਦੇਖੋ, ਭੂਤ ਬਣਾ ਮਾਰਿਓ।
ਅੱਛਾ ਜੀ। ਓ ਇਹਨੂੰ ਨਹੀਂ, ਪਹਿਲਾਂ ਉਹ ਤਾਂ ਕਰ ਲਓ, ਮਿੱਟੀ ਕੱਢ ਲਈਏ, ਸੌਖੇ ਕੱਢ ਲਾਂਗੇ ਇਹਨੂੰ।
ਵੀ ਕਿਆ ਚੀਜ਼ ਹੈ ਵੀ?
ਉਹ ਦੇਖ ਲਿਆ ਮੈਂ।
ਕਿਆ ਚੀਜ਼ ਹੈ? ਕੱਢੇ ਤੇ ਪਤਾ ਲੱਗੂ ਹੁਣ।
ਹਾਂ, ਮਿੱਟੀ ਖਾਲੀ ਹੋ ਜਾਊਗਾ, ਸੌਖੇ ਕੱਢ ਲਾਂਗੇ। ਐਵੇਂ ਜ਼ੋਰ ਲਾਈ ਜਾਵਾਂਗੇ, ਆਪ ਵੀ ਪਰੇਸ਼ਾਨ, ਨਿਕਲਣਾ ਵੀ ਨਹੀਂਗਾ।
ਰੁਕ ਜਾਓ, ਰੁਕ ਜਾਓ।
ਮਲਬਾ ਹੀ ਪਿਆ ਵਾ ਥੱਲੇ।
ਇੱਕ ਮਿੰਟ। ਆ ਲੈ ਵੀਰ।
ਨਿਕਲ ਗਿਆ ਖਜ਼ਾਨਾ।
ਤੇਰੇ ਹੀ ਆ 2 ਰੁਪਈਏ, ਲੈ ਫੜ।
ਜਾਂ ਨਿਊਆਂ ਭਰੀਆਂ ਹੁੰਦੀਆਂ ਨਾ, ਜਾਂ ਦੱਬੇ ਹੋਏ ਆ ਇਹ। ਮੱਥਾ ਟੇਕਿਆ ਹੋਈਦਾ ਸੀ ਨਾ।
ਉਹ ਤਾਂ ਹੁਣੇ ਯਾਰ ਕੱਲ੍ਹ ਟੇਕਿਆ ਤਾ।
ਉਹ ਕੱਲ੍ਹ ਵਾਲੇ ਹੋਣੇ ਆ।
ਉਰੀ ਟੇਕਿਆ ਕੱਲ੍ਹ ਯਾਰ।
ਉਰੀ ਟੇਕਿਆ ਤਾ।
ਕੱਲ੍ਹ ਵਾਲੇ ਹੋਣੇ।
ਉਰੀ ਸ਼ੁਰੂਆਤ ਹੈ, ਉਹੀ ਨਿਕਲਿਆ। ਉਰੀ ਰੱਖ ਲਿਓ ਫੇਰ ਇਹ। ਬੀਮ ਨਿਕਲਿਆ।
ਨਹੀਂ, ਨਹੀਂ, ਨਹੀਂ। ਬਹਿ ਜਾ, ਬਹਿ ਜਾ 2 ਮਿੰਟ। ਜਗ੍ਹਾ ਇੱਥੇ ਹੈਗੀ ਆ ਫੇਰ। ਮੈਂ ਜਿਹੜੀ ਚੱਲਦਾ।
ਥੋੜ੍ਹਾ ਕਚਰਾ ਥੱਲੇ।
ਇਹ ਕਚਰਾ ਐਂ ਹੀ ਨਿਕਲਣਾ। ਜ਼ੋਰ ਲਾ ਕੇ ਨਹੀਂ ਨਿਕਲਦਾ।
ਸਰੀਆ ਨਾਲ ਨਿਕਲਿਆ ਹੋਇਆ। ਲੋ ਬਈ, ਜੱਟ ਆ ਗਿਆ। ਜੱਟ ਪੱਟੋ।
ਆ ਜਾ, ਆ ਜਾ।
ਜੱਟ ਪੱਟੂਗਾ ਨਿਊਆਂ ਹੁਣ। ਜੱਟ।
ਇੱਥੇ ਬੈਠੂੰ, ਇੱਧਰ ਬੈਠ ਲੈ ਆ ਕੇ ਉੱਚੀ
ਕਿੱਥੇ? ਲਾਹੌਰੀ ਬਹਿਣਾ ਜਿੱਥੇ ਬਹਿਣਾ। ਹੋਰ ਆ ਜਾ ਫਿਰ।
ਹੈਂ?
ਕਰੀਏ ਕੰਮ।
ਕਿਆ ਕੰਮ ਕਰਨਾ?
ਉਹ ਗਟਕਾ ਪਾਈਏ।
ਗਟਕਾ ਹੈਗੀ ਆ ਥੋੜੀ ਲੇਬਰ।
ਠੀਕ ਹੈ ਡੂੰਘਾ ਹੋਰ।
ਟਰਾਲਾ ਗਰੀਸ ਕਰਾਉਣ ਲੱਗਿਆ?
ਟਰਾਲਾ ਗਰੀਸ ਕਰਾਉਣ ਗਿਆ ਵਾ।
ਕਿਆ ਉਹਨੂੰ ਕਹਿ ਤਾ ਮੀਤੇ ਨੂੰ?
ਕਿਹਨੂੰ? ਹਾਂ ਬਾਈ, ਕਹਿ ਤਾ।
ਬਸ ਠੀਕ ਆ।
1 ਵਜੇ ਤੱਕ ਆਇਆ ਨਾ, ਫਿਰ ਉਹ ਚ ਰੇਤਾ ਤੇ ਉਹ ਹੋਣੀ ਬਜਰੀ।
ਫੋਨ ਆਇਆ ਤਾ, ਮੈਂ ਕਿਹਾ ਬਾਈ, ਉਹ ਮੈਨੂੰ ਕੰਮ ਰਹਿੰਦਾ, ਕਹਿੰਦਾ ਵੀ ਰੰਗ ਕਰਾਉਣਾ।
ਅੱਛਾ।
ਮੈਂ ਜਸਵੀਰ ਬਾਈ ਨੂੰ ਕਿਹਾ, ਮੈਂ ਤੂੰ ਹੀ ਕਰ ਲੈ ਫਿਰ ਗੱਲ। ਤੇ ਉਹਨੇ ਕਹਿ ਦਿੱਤਾ ਹੁਣ।
ਨਾ, ਪਹਿਲਾਂ ਰੇਤਾ ਲਈਏ ਕਿ ਬਜਰੀ?
ਆਹੀ ਗਟਕਾ ਹੀ ਪਊਗਾ ਫਿਰ ਸਾਨੂੰ।
ਪਹਿਲਾਂ ਰੇਤਾ ਆਉਣਾ ਨਾ।
ਪਹਿਲਾਂ ਰੇਤਾ ਲਈਏ ਨਾ।
ਰੇਤਾ ਆਉਣਾ ਪਹਿਲਾਂ, ਆਪ ਪੈ ਕੇ ਫਿਰ ਰੇਤਾ ਆਉਣਾ, ਫਿਰ ਤਾਂ ਹੀ ਚਣਾਈ ਹੋਣੀ।
ਪਊਗਾ ਫਿਰ ਉਹਦੇ ਉੱਪਰ, ਫੇਰ ਚਣਾਈ ਲੱਗੂਗੀ।
ਹਾਂ। ਅੱਛਾ, ਪਹਿਲਾਂ ਰੇਤਾ ਲਿਆਈਏ, ਫਿਰ ਸਵੇਰੇ ਉਹ ਲਿਆਉਂਗੇ ਬਜਰੀ।
ਆਹੋ, ਫਿਰ ਬਜਰੀ ਮੰਗਾ ਲਈ।
ਰੇਤਾ ਉਹ ਸਾਈਡ ਪਾਸੇ ਢਾ ਲਾਂਗੇ ਖੁੰਝੇ 'ਚ।
ਰੇਤਾ ਕਿੱਥੇ ਤੇ ਆਉਣਾ?
ਰੇਤਾ ਉੱਥੇ ਜਿੱਥੇ ਤੇਰਾ ਗਟਕਾ ਲੈ ਕੇ ਆਏ।
ਇੱਧਰ, ਉੱਧਰ ਤੇ।
ਉਹ ਕਾਲੇ ਚ ਨੇ ਕਰਿਆ ਵਾ ਸਾਰਾ ਕੁਛ।
ਅੱਛਾ।
ਬੰਦੇ ਪੰਜ ਲਾਏ ਹੋਏ ਅੱਜ।
ਹਾਂ, ਹਾਂ।
ਗਟਕਾ ਸਾਰਾ ਹੀ ਪਾ ਦੇਣਾ।
ਕੁਲਵੰਤ ਲੱਗਿਆ ਵਾ ਇੱਕ।
ਕਿਹੜਾ? ਆਹ ਕੌਣ ਲੱਗਿਆ ਵਾ, ਦੱਸ?
ਅੱਜ ਮਾਮਾ ਨਹੀਂ ਆਇਆ?
ਕਿਹੜਾ?
ਮਾਮਾ ਜਿਹੜਾ ਉਦਣ ਆਇਆ।
ਆਇਆ ਨਹੀਂ ਮੁੜ ਕੇ। ਉਹਦੀ ਸਿਹਤ ਜੀ ਨਹੀਂ ਠੀਕ ਤੀ ਯਾਰ।
ਹੈਂ?
ਸਿਹਤ ਨਹੀਂ ਠੀਕ ਤਾ ਉਹਦੀ, ਤਾਂ ਨਹੀਂ ਆਇਆ ਫਿਰ ਉਹ। ਆਹ ਬੰਦਾ ਪਛਾਣ ਕੌਣ ਆ ਜਿਹੜਾ ਇਹਦੇ ਪਿੱਛੇ ਖੜਾ?
ਪਤਾ ਨਹੀਂ ਯਾਰ ਉਹਦਾ।
ਕਿਆ ਨਾਮ ਹੈ ਇਹਦਾ? ਦਿਲਚੰਦ।
ਹੈਂ?
ਦਿਲਚੰਦ।
ਇਹ ਪਹਿਲਾਂ ਵੀ ਆ ਲਿਆ?
ਮੋਟਰ ਪਰ ਰਹਿੰਦਾ ਹੁਣ ਆਪਣੀ ਪਰ।
ਆਪਣੇ?
ਗੁੱਜਰ ਦੇ ਨਾਲ ਪਾਰਟਨਰਸ਼ਿਪ।
ਆਪਣੀ ਮੋਟਰ ਤੇ ਰਹਿੰਦਾ?
ਉਹ ਬੰਦਾ ਬੁਲਾਉਂਦਾ ਤੈਨੂੰ।
ਕੱਲ੍ਹ ਦਾ ਅੱਜ ਮਿਲਿਆ, ਕੱਲ੍ਹ ਨਹੀਂ ਮਿਲਿਆ।
ਕੱਲ੍ਹ ਮੀਂਹ ਪੈਂਦਾ ਤਾਂ ਕੱਲ੍ਹ ਕਿਆ ਕਰਨਾ, ਤੂੰ ਵੀ ਨਹੀਂ ਆਇਆ ਕੱਲ੍ਹ ਤਾਂ। ਕੱਲ੍ਹ ਤਾਂ ਮੀਂਹ ਪੈਂਦਾ ਤਾ।
ਹੋਰ?
ਬਸ ਠੀਕ ਆ ਉਹ।
ਜੱਟ ਨੇ ਬਈ ਉਰੇ ਡੇਰੇ ਲਾ ਲਏ ਹੁਣ ਪੱਕੇ। ਔਰ ਤਾਂ ਸਾਰੇ ਚਾਰੇ ਪਾਸੇ ਨਿਗਾਹ ਜਾਂਦੀ।
ਬਸ ਉਰੀ ਆ ਜਾਏਗਾ ਨਾ ਹੁਣ ਦੁਪਹਿਰੇ ਦੁਪਹਿਰੇ।
ਹੁਣ ਤਾਂ ਚਾਰੇ ਪਾਸੇ ਨਿਗਾਹ ਜਾਂਦੀ ਹੈ। ਕਿੱਥੇ ਕੰਮ ਕਰਦੇ, ਕਿੱਥੇ ਨਹੀਂ। ਨਾਲੇ ਹਵਾ ਚੱਲਦੀ ਥੋੜ੍ਹੀ ਥੋੜ੍ਹੀ।
ਬਾਈ, ਇੱਕ ਵਾਰੀ ਤਾਂ ਨਿਊ ਵੀ ਭਰ ਗਈ ਨਾ, ਫੇਰ ਤਾਂ ਕੰਮ ਐ ਰੁੜੀ ਜਾਣਾ।
ਰੁੜੀ ਜਾਣਾ, ਫੇਰ ਕੰਮ ਸੈੱਟ ਆ ਜਾਣਾ।
ਇਹਦਾ ਹੀ ਔਖਾ ਹੈ ਪਹਿਲਾਂ।
ਗੜਕਾ ਪਏ ਤੋਂ ਬਾਅਦ ਵੀ ਕੰਮ ਖਿੱਚ ਹੋ ਜਾਣਾ।
ਹਾਂ। ਫੇਰ ਤਾਂ ਲੱਗਣੀ, ਉਹ ਕੰਧ ਉੱਪਰ ਚਲੇ ਗਈ, ਇੱਧਰ।
ਕੱਲ੍ਹ ਨੂੰ ਦੇਖੀਂ, ਕੱਲ੍ਹ ਨੂੰ ਰੇਲ ਬਣਦੀ, ਕੱਲ੍ਹ ਨੂੰ। ਉਹ ਚਲੇ ਗਈ, ਆਹ ਚਲੇ ਗਈ। ਚਲੋ ਜੀ, ਲੈਂਟਰ ਪੈਣ ਦੀ ਤਿਆਰੀ ਹੋ ਗਈ। ਔਰ ਇਹ ਥੱਲੇ ਉਹ ਆ ਗਈ।
ਦੋ ਤਿੰਨ ਮਿਸਤਰੀ ਆ ਜਾਣੇ।
ਕੱਲ੍ਹ ਨੂੰ ਖਿੱਚ ਦੇਣਾ ਕੰਮ।
ਹਾਂ।
ਕੱਲ੍ਹ ਨੂੰ ਸਰੀਏ ਵਾਲੇ ਨੇ ਆ ਜਾਣਾ। ਅੱਜ ਸਰੀਆ ਲੈਣ ਗਿਆ ਡੈਡੀ ਜੀ।
ਆਹੋ, ਬੀਮ ਬਣਾਉਣੇ ਨੂੰ।
ਔਰ ਇਹ ਬੀਮ ਪੈਣੇ, ਬੀਮ 11-12 ਬੀਮ ਹੈ। ਚਲੋ ਵੀ, ਸੀਮੈਂਟ ਵੀ ਆ ਗਿਆ। ਹਾਂ ਯਾਰ।
ਗੱਡੀਆਂ ਭਰ ਦਿੰਦੇ ਹੋ ਤੁਸੀਂ।
ਹੌਲੀ ਹੌਲੀ ਰੱਖੀਂ। ਇਹ ਡੱਬੇ, ਇਹ ਚੋਂ ਨਿਕਲਦਾ ਨਹੀਂ ਨਾ। ਇਹ ਗੱਲ
ਤੁਹਾਡਾ ਵਾਲਾ। ਸਾਡਾ ਨਾ ਉੱਪਰ ਆ ਗਿਆ ਨਾ।
ਤੁਸੀਂ ਉੱਪਰ ਰਹਿੰਦੇ। ਪਹਿਲਾਂ ਉੱਧਰ ਨਹੀਂ।
1, 2, 3, 4, 5, 6, 1, 2, 3, 4, 18 ਦੂਣਾ 36।
36।
14। 36 ਤੇ 14 ਆ ਹੋ ਗਏ ਉੱਧਰ। 1, 2, 3, 4, 5, 6, 7, 7 ਦੂਣੀ 14, 36 ਤੇ 14 ਹੋ ਗਏ ਟੋਟਲ ਤੇਰੇ 50।
ਹਾਂਜੀ।
ਉਹ ਉੱਥੇ ਬੈਠੋ, ਹੁਣ ਪੱਖਾ ਚੱਲਦਾ ਉੱਧਰ। ਉੱਥੇ ਬੈਠੋ, ਇਹਨਾਂ ਨੂੰ ਚਾਹ ਹੋਊਗਾ।
ਤੇ ਲੋ ਬਾਈ, ਦੁਪਹਿਰ ਤੋਂ ਬਾਅਦ ਹੁਣ ਗੜਕਾ ਸ਼ੁਰੂ ਹੋ ਗਿਆ। ਉਧਰ ਮਿਸਤਰੀ ਵੀ ਆ ਗਏ। ਉਹ ਚੱਲਿਆ ਪਹਿਲਾ ਤਸਲਾ। ਇਹ ਚੱਲ ਪਿਆ ਫੁੱਲ ਚੰਦ ਹੁਣ। ਨਾ ਦਿਲ ਚੰਦ, ਫੁੱਲ ਚੰਦ ਗਿਆ ਹੋ ਗਿਆ।
ਖੜਾ ਜਾਂ ਭਰਾ ਕਰਨ।
ਚਲੋ ਜੀ, ਚਾਚਾ ਜੀ ਮਾਈਨਾ ਕਰਨ ਆਏ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂ।
ਚੱਲ ਪਿਆ ਕੰਮ ਐਨ?
ਓਕੇ।
ਹੋਰ ਲਾਗੇ?
ਰੇਤਾ ਆ ਗਿਆ।
ਰੇਤਾ ਆ ਗਿਆ ਜੀ।
ਹੁਣ ਕਿਹੜਾ? ਬੈਕ ਬੂਕ ਤੋਂ ਆਪੇ ਲਾ ਲਈ ਟਰੈਕਟਰ।
ਬਰਾਊਨ ਲਿਆਂਦਾ, ਕਿਹੜਾ ਲਿਆਂਦਾ ਜੀ?
ਬਰਾਊਨ।
ਠੀਕ।
ਜਿਹੜਾ ਚਣਾਈ ਨੂੰ ਚੱਲਦਾ। ਸਾਜਰੇ ਜਾਊਂਗਾ ਬਜਰੀ ਨੂੰ।
ਠੀਕ।
ਆ ਪਿੱਲਰਾਂ ਦਾ ਕੱਢ ਹੋ ਰਹੇ ਹੈ।
ਹਾਂਜੀ।
ਠੀਕ ਹੈ। ਇੱਕ ਪਿੱਲਰ, ਦੋ, ਤਿੰਨ, ਚਾਰ, ਪੰਜ, ਛੇ ਪਿੱਲਰਾਂ ਦੇ ਰਿਕਾਰਡ ਤੋੜ ਤੇ।
12। 12 ਪਿੱਲਰ ਹੋਣੇ।
ਚੱਲ, ਚੱਲੂ ਕੱਲ੍ਹ ਨੂੰ ਮਸ਼ੀਨ।
ਹਾਂਜੀ। ਹੁਣ ਗਟਕੇ ਵਾਲੀ ਤਾਂ ਹੁਣੇ ਲਿਆਉਣੀ।
ਠੀਕ ਹੈ।
ਜਿਹੜੇ ਗਟਕੇ ਉਹ ਭਰਿਆ ਹੋਇਆ।
ਗਟਕਾ ਵੀ ਪੈਣਾ ਨਾ ਹੇਠਾਂ।
ਹਾਂਜੀ।
ਠੀਕ ਹੈ, ਚੱਲ।
ਧੁੱਪੇ ਬਹੁਤ ਤਿੱਖੀ ਆ ਗਈ ਹੁਣ।
ਧੁੱਪ ਬਹੁਤ ਤਿੱਖੀ ਹੈ।
ਨਹੀਂ, ਪਹਿਲਾਂ ਠੀਕ ਤਾ ਮੌਸਮ।
ਸਹੀ ਗੱਲ ਹੈ।
ਹਾਂ ਫੁੱਲਚੰਦ, ਠੀਕ ਹੈ?
हाँ जी, ठीक है जी।
ਧੁੱਪ ਤਾਂ ਨਹੀਂ?
नहीं। धूप रहेगा तो क्या करेगा जी, जो है वो करने पड़ेगा।
ਹਾਂ। ਆਰਾਮ ਲੈ ਲੈ ਕਰੀ ਜਾਂਦੇ ਬਾਈ ਸਾਰਾ ਕੰਮ। ਚਲੋ ਬਈ, ਗਟਕਾ ਪੈਣਾ ਤਾਂ ਸ਼ੁਰੂ ਹੋ ਗਿਆ। ਇੱਧਰ ਗੇਰਨਾ ਹੁਣ? ਅੱਛਾ, ਉਹ ਚੱਲ ਪਿਆ ਪਿੱਛੇ। ਲੈ, ਇੱਧਰ ਵੀ ਪਾਤਾ।
चाय पीने चलो। हाँ जी, चाय पीने चलो।
ਚਲੋ ਚਾय ਪੀਣੇ। ਮੈਂ ਗਲਾਸ ਫੜਾਉਂਦਾ ਇੱਕ ਲਿਆ ਕੇ।
ठीक है जी।
ਲੋ ਬਈ, ਵੀਡੀਓ ਉਰੀ ਬੰਦ ਕਰਦੇ ਹੁਣ। ਤੇ ਹੁਣ ਕੱਲ੍ਹ ਨੂੰ ਦਿਖਾਵਾਂਗੇ ਕਿੰਨਾ ਗਟਕਾ ਪਿਆ, ਕਿੰਨਾ ਸਾਰਾ ਕੁਛ ਪਿਆ। ਤੇ ਕੱਲ੍ਹ ਨੂੰ ਹੁਣ ਮਿਸਤਰੀ ਵੀ ਲੱਗ ਜਾਣਾ ਆਪਣੇ ਕੋਲ, ਐਨ ਕੰਮ ਸੈੱਟ ਹੋ ਜਾਣਾ ਕੱਲ੍ਹ ਨੂੰ। ਤੇ ਕਰਦੇ ਵੀਡੀਓ ਬੰਦ, ਓਕੇ, ਬਾਏ ਬਾਏ।